De cor... ਅਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਦੱਸਦੀ ਹੈ ਪੰਜਾਬ ਦੇ ਵਿੱਚ ਜਿੱਥੇ ਜੋ ਇਸ ਵੇਲੇ ਸੰਵੇਦਨਸ਼ੀਲ ਇਲਾਕੇ ਬਣੇ ਹੋਏ ਨੇ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਵੀ ਇੱਕ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਗਿਆ ਸੀ ਕਿ ਜਿਸ ਤੋਂ ਬਾਅਦ ਲੁਧਿਆਣਾ ਡੀਸੀ ਦੇ ਵੱਲੋਂ ਦੇਰ ਰਾਤ ਨੂੰ ਬਲੈਕਆਊਟ ਕਰ ਦਿੱਤਾ ਗਿਆ ਸੀ ਦੇਰ ਰਾਤ ਕਰੀਬਨ 10:30 ਵਜੇ ਦੇ ਆਸ-ਪਾਸ ਪੂਰੇ ਲੁਧਿਆਣਾ ਨੂੰ ਬਲੈਕਆਊਟ ਕਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਅੱਜ ਲੁਧਿਆਣਾ ਡੀਸੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ ਰਾਤ ਵੀ ਲੋਕ ਕਾਫੀ ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ ਸੀ ਲੋਕਾਂ ਦੇ ਵਿੱਚ ਜਦੋਂ ਆਮ ਲੋਕ ਦੇਖਿਆ ਜਾ ਰਿਹਾ ਸੀ ਘਰਾਂ ਦੇ ਬਾਹਰ ਨਿਕਲ ਕੇ ਉਹਨਾਂ ਨਾਲ ਇੱਕ ਡਰ ਜਤਾਇਆ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਕੀ ਹੋਣ ਵਾਲਾ ਹੈ ਕਿ ਬੰਬ ਫਟਣ ਵਾਲਾ ਹੈ ਕਿ ਕਿ ਮਿਸਾਈਲ ਡਿਗਣ ਵਾਲਾ ਹੈ ਜਿਸ ਤਰੀਕੇ ਦੀਆਂ ਖਬਰਾਂ ਇਸ ਵੇਲੇ ਲਗਾਤਾਰ ਚੱਲ ਰਹੀਆਂ ਨੇ ਤਾਂ ਲੋਕਾਂ ਦੇ ਮਨ ਦੇ ਵਿੱਚ ਡਰ ਤੇ ਪੈ ਲਗਾਤਾਰ ਬਣਿਆ ਹੋਇਆ ਜਿਸ ਕਰਕੇ ਹੁਣ ਵੇਖਿਆ ਗਿਆ ਸੀ ਉਹਨਾਂ ਦੇ ਬੋਲੋ ਇਹ ਗੱਲ ਕਹੀ ਗਈ ਸੀ ਕਿ ਕੀ ਮਾਹੌਲ ਹੋਣ ਵਾਲਾ ਹੈ ਤੇ ਇੱਕ ਪੈਨਿਕ ਵਾਲਾ ਮਾਹੌਲ ਕ੍ਰੀਏਟ ਹੋ ਗਿਆ ਸੀ ਜਿਸ ਕਰਕੇ ਹੁਣ ਲੁਧਿਆਣਾ ਡੀਸੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੂੰ ਲੋਕਾਂ ਨੂੰ ਹਦਾਇਤ ਦੇ ਬਾਰੇ ਗੱਲ ਕੀਤੀ ਲੋਕਾਂ ਨੂੰ ਦਿੱਤੀਆਂ ਹਦਾਇਤਾਂ ਦੇ ਬਾਰੇ ਗੱਲ ਕੀਤੀ ਤੇ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ ਘਬਰਾਉਣ ਦੀ ਲੋੜ ਨਹੀਂ ਹੈ ਖੁਦ ਨੂੰ ਸੇਫ ਰੱਖਣ ਦੇ ਲਈ ਇਹ ਕੱਲ ਬਲੈਕਆਊਟ ਵੀ ਕਰਿਆ ਗਿਆ ਸੀ ਤੇ ਇਸ ਦੇ ਬਾਬਤ ਗੱਲਬਾਤ ਕਰਦੇ ਆਂ ਪ੍ਰੈਸ ਕਾਨਫਰੰਸ ਤੇ ਵੇਚ ਲੁਧਿਆਣਾ ਡੀਸੀ ਦੇ ਵੱਲੋਂ ਕੀ ਕੁਝ ਕੀਤਾ ਗਿਆ ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਨੇ ਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆ ਇਹ ਇਸ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਆਵਾਵਾ ਉੱਡ ਰਹੀਆਂ ਅਸੀਂ ਜਿਹੜਾ ਕੰਫੀਡੈਂਸ ਹੈ ਲੋਕਾਂ ਦਾ ਭਰੋਸਾ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਜ਼ ਹੈ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਮਾ ਸਾਮਲਾ ਕਰਨ ਲਈ ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ ਸ ਹਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵਲੇ ਤੱਕ ਚਾਹੇ ਉਹ ਲੁਧਿਆਣਾ ਹੋਵੇ ਜਲੰਧਰ ਹੋਵੇ ਅੰਮ੍ਰਿਤਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਹੈ ਕੱਲ ਰਾਤ ਵੱਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਝ ਤਾਂ ਹਵਾਵਾਂ ਸੀ ਕੁਝ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਹਵਾ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟਰੇਟਰ ਦੇ ਖਿਲਾਫ ਐਕਸ਼ਨ ਦਿੱਤਾ ਜਾਏਗਾ ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੀਜਨ ਦੀ ਹੋ ਸਕਦੀ ਕਿਉਂਕਿ ਕਿਉਂਕਿ ਇਹ ਨੈਸ਼ਨਲ ਸਕਿਉਰਿਟੀ ਦਾ ਮਾਮਲਾ ਹੈਗਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ ਸੋ ਮੈਂ ਸਾਰਿਆਂ ਨੂੰ アドਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਪਰਾਵਾ ਪੈਨਾ ਨੂੰ ਲੁਧਿਆਣੇ ਦੇ ਪੰਜਾਬ ਦੇ ਸੂਬੇ ਦੇ ਰਿਕੁਐਸਟ ਕਰਨਾ ਚਾਹਨਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਵਿੱਚ ਜੀ ਅਸੀਂ ਕਿਤੇ ਜਾਣਾ ਜਾਣ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰ ਦੇ ਹੋਲਡਿੰਗ ਵਾਲੇ ਹੋਲਡਿੰਗ ਕਰਨ ਲੋੜ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਆ ਖਾਣ ਪੀਣ ਦਾ ਸਮਾਨ ਹੈ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਨਾ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈ ਜਿਹੜਾ ਬੰਦਾ ਹੋਰਡਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਔਰ ਅੱਜ ਤੋਂ ਜਿਹੜੇ ਵੀ ਗਡਾਉਨਾਂ 'ਚ ਪਿਆ ਹੈਗਾ ਜਿੰਨਾ ਉਹ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟੀਟੀਆਂ ਹੋਈਆਂ ਅੱਜ ਤੋਂ ਵੇਇਡ ਚਾਲੂ ਹੋ ਜਾਣਗੀਆਂ ਗਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਪੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸ 'ਚ ਵੀ ਗੱਲ ਹੋਈ ਦੇਖੋ ਬਲੈਕਆਊਟ ਦੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰੀਕਾਸ਼ਨਰੀ ਮੇਅਰ ਲਾਇਆ ਜਾਂਦਾ ਹੈ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਹੈ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਤਾਂ ਕਈ ਹੋਟਲਾਂ ਦੀਆਂ ਲਾਈਟਾਂ ਜਨ ਰਹੀਆਂ ਸੀ ਕਈ ਠੇਕੇਆਂ ਦੀਆਂ ਲਾਈਟਾਂ ਜਨ ਰਹੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਅਧਾਇਰਾ ਸੀਲ ਕਰ ਦਵਾਂਗੇ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ ਦੇਰ ਬਲੈਕਆਊਟ ਲਾਂਦੀ ਜਿੰਨੀ ਦੇਰ ਲੋਡ ਹੋਵੇ ਕੱਲ ਸਿਰਫ 1 ਘੰਟੇ ਲਈ ਬਲੈਕਆਊਟ ਸੀਗਾ 11:00 11:30 ਵਜੇ ਲਗਾਇਆ 12:30 ਵਜੇ ਲਾਈਟਾਂ ਔਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਜਾਂ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਆ ਸਾਰੇ ਜ਼ਿਆਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬ੍ਰਾਂਡ ਆ ਟਿਲ ਫਰਦਰ ਆਰਡਰਸ ਤਾਂ ਮੇਰੀ ਇਹ ਰਿਕਵੈਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨ ਨਾ ਆਣ ਐਡਮਿਨਿਸਟ੍ਰੇਸ਼ਨ ਤੋਂ ਡਰੋਨ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਅੱਜ ਪ੍ਰੈਸ ਦੇ ਥਰੂ 95925 925 95927 95925 95927 ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ ਉਥੇ ਬੰਦੇ ਬਿਠਾਏ ਆ ਇਨ ਐਡੀਸ਼ਨ ਟੂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਈ ਸੀ ਜੋ ਕਰਨਾ ਚਾਹੀਦਾ ਨਹੀਂ ਨਹੀ ਨਹੀ ਇੱਕੋ ਗੱਲ ਹੈ ਇਨਫੋਰਮੇਸ਼ਨ ਉਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉਥੇ ਭੇਜੋ ਜੇ ਕੋਈ ਸੁਣ ਲਓ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸਤਾ ਕਿਸੇ ਨਹੀਂ ਉਹਨੇ ਬਲਾ ਕੇ ਦੇਖੋ ਲਾਉਂਦੇ ਨਹੀਂ ਨਹੀ ਨਹੀ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦਿਓ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂਗੇ ਕ੍ਰੋਸ ਕੁਐਸਚਨ ਵੀ ਕਰ ਲੈਣਾ ਇੱਕ ਵਾਰ ਖਤਮ ਕਰਦੇ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਕਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵਰਤ ਲਓ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੁਐਰੀ ਹੋਊਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਆਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵੱਲੇ ਉਹਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਡੀਪੀਐਲ ਹੈਂਡਲਸ ਵੀ ਆ ਗਏ। ਡੀਪੀਆਰਓ ਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਪੁੱਛ ਮੇਰਾ ਮਤਲਬ ਇਹ ਐ ਇਹ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ ਅਸੀਂ ਐਸ਼ਲੀ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੁਣ ਤੋਂ ਹੋਰ ਆਤਾ ਬਲੈਕਆਊਟ ਕੀਤਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀ ਕੱਲ ਜਿਹੜਾ ਸੀਗਾ ਕੁਝ ਹਮਲੇ ਦੇ ਮੁੱਸੀ ਜਾਂ ਜਲੰਧਰ ਕੁਝ ਹੋਇਆ ਉਸ ਤੋਂ ਬਾਅਦ ਤੁਸੀਂ ਮੰਨਿਆ ਵੀ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀਆਂ ਲਾਈਟ ਚੱਲ ਰਹੀਆਂ ਸੀਗੀਆਂ ਜਾਂ ਜਿਹੜੇ ਠੇਕੇ ਸੀ ਉਹਨਾਂ ਦੀ ਲਾਈਟ ਉਹਨਾਂ ਤੇ ਕਾਰਵਾਈ ਕੀ ਹੋਈ ਹੈ ਜਾਂ ਅਸੀਂ ਉਹਨਾਂ ਨੂੰ ਟਾਈਮ ਦੇ ਰਹੇ ਹਾਂ ਵੀ ਜੇ ਕੱਲ ਨਹੀਂ ਕੀਤਾ ਜੇ ਅੱਜ ਨਹੀਂ ਕਰਨਗੇ ਫੇਰ ਉਹਨਾਂ ਤੇ ਉਹਦੇ ਐਕਸ਼ਨ ਕੀ ਹੋਏਗਾ ਨਹੀਂ ਡੈਫੀਨਿਟਲੀ ਜਿਹੜੇ ਵੀ ਅਸੀਂ ਦੇਖੋ ਇੱਕ ਵਾਰ ਲੋਕਾਂ ਨੇ ਅਪੀਲ ਕੀਤੀ ਸੀ ਕਿ ਇੱਕ ਬਲੈਕ ਆਊਟ ਆਪਰੇਸ਼ਨ ਦੀ ਇੱਕ ਡਰਿਲ ਹੁੰਦੀ ਹੈ ਔਰ ਬਲੈਕ ਆਊਟ ਦੇ ਵਿੱਚ ਤੁਸੀਂ ਸਾਡਾ ਸਪੋਰਟ ਕਰੋ ਔਰ ਸਾਨੂੰ ਕੁਝ ਕੇਸਿਸ ਇਦਾਂ ਦੇ ਆਏ ਕਿ ਹੋਟਲ ਐਸੋਸੀਏਸ਼ਨ ਰੈਸਟੋਰੈਂਟ ਔਰ ਜਿਹੜੇ ਕੁਝ ਅਦਾਰਿਆਂ ਨੇ ਆਪਣਾ ਆਪਣਾ ਇੱਕ ਫਿਰ ਵੀ ਪ੍ਰਸ਼ਾਸਨ ਦੇ ਜਿਹੜੇ ਬਲੈਕ ਆਊਟ ਦੀ ਡਰਿਲ ਹੈ ਉਹਦੇ ਉਲੰਘਣਾ ਕੀਤੀ ਹੈ ਉਹਨੂੰ ਨਹੀਂ ਮੰਨਿਆ ਹੈ ਉਹਦੇ ਵਿੱਚ ਦੇਰੀ ਕੀਤੀ ਹੈ ਅਸੀਂ ਉਹਨਾਂ ਨੂੰ ਅੱਜ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਬਲੈਕਆਊਟ ਦੀ ਡ੍ਰਿਲ ਹੈ ਉਹਦਾ ਪੂਰਾ ਪੂਰਾ ਤੁਸੀਂ ਫੋਲੋ ਕਰੋ ਬਿਕੋਜ਼ ਇਹ ਕੋਈ ਪਰਸਨਲ ਕੋਈ ਹੋ ਨਹੀਂ ਇਟ ਇਜ਼ ਇਨ ਨੈਸ਼ਨਲ ਇੰਟਰਸਟ ਐਂਡ ਵੀ ਹੈਵ ਟੂ ਫੋਲੋ ਇਟ ਸਰ ਵੀ ਜੀਐਨਐਸ ਕੀ ਅ ਤਾਰਾ ਸਾਡੇ ਸਹਿਤ ਕਾਰਵਾਈ ਹੋਏਗੀ ਕਿ ਜਾਂ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ ਕਿ ਕਿਤਾਣਾ ਐਕਸ਼ਨ ਹੋਏਗਾ 40000 ਦੇ ਉਹ ਨਹੀਂ ਮੈਂ ਨਹੀਂ ਬਿਲਕੁਲ ਹਾਲ ਦੀ ਘੜੀ ਅਸੀਂ ਬਲੈਕਆਊਟ ਦਾ ਇੱਕ ਰਿਟਨ ਆਰਡਰ ਨਹੀਂ ਕੀਤਾ ਸੀ ਇਟ ਵਾਸ ਅ ਵਰਬਲ ਆਰਡਰ ਐਂਡ ਇੰਪਲੀਮੈਂਟ ਓਨ ਗਰਾਉਂਡ ਕੀਤਾ we will issue return orders also in case there is a need and we will take legal action jada ve banda isnu follow nahi kare sir jive ki pehla dus samay pehla na 2 baje tak restaurant da time karta si karan ke in dale halatain de itta ji possible hai ki 2 baje tak restaurant punar garje dekho halat nahi dekho meri baat suno there is no jidda ke sar ne dassya there is no need of panel only jidda shaam nu sanu 1 kande de waste black out karna paya ਉਸ ਬਲੈਕਆਊਟ ਦੇ ਦੌਰਾਨ ਤੁਸੀਂ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ ਆਦਰਵਾਇਜ਼ देयर इज ਐਬਸੋਲੂਟਲੀ ਨੋ ਡੀਟ ਆਫ ਪੈਨਿਕ ਸਾਰੀ ਚੀਜ਼ਾਂ ਜਿੱਦਾਂ ਰੈਗੂਲਰ ਚੱਲ ਰਹੀਆਂ ਦੇ ਕੈਨ ਗੋ ਐਸ ਐਸ ਥਿਸ ਇਸ ਨਾ ਚੱਲ ਰਹੀ ਥਿਸ ਇਸ ਆਫ ਹਸਪਤਾਲੋ ਫੀ ਲੀਡਰ ਜਿਹੜਾ ਬੋਲ ਰਿਹਾ ਹੈ ਸਵਾਲ ਹੈ ਅਗਰ ਲਾਈਟ ਨਹੀਂ ਸਟੰਡ ਦਾ ਸਵਾਲ ਹੈ ਬਿਲਕੁਲ ਕਰਟਨ ਦਾ ਇਸਤੇਮਾਲ ਕਰੇਂ ਅਗਰ ਲਾਈਟ ਅਗਰ ਦੇਖੋ ਹਸਪਤਾਲ ਦੇ ਅੰਦਰ ਅਮਰਜੈਂਸੀ ਪੇਸ਼ੈਂਟਸ ਦਾਖਲ ਹੁੰਦੇ ਆ ਆਈ ਸੀ ਯੂ ਦੇ ਵਿੱਚ ਵੀ ਪੇਸ਼ੈਂਟਸ ਦਾਖਲ ਹੁੰਦੇ ਆ ਜੇ ਲਾਈਟ ਦੀ ਲੋੜ ਹੈ ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ ਜੇ ਅਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ ਤੁਸੀਂ ਬਲੈਕ ਕਰਟਨਸ ਦਾ ਇਸਤੇਮਾਲ ਕਰੋ ਸਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਕੰਟਰੋਲ ਉਹਦਾ ਆ ਉਹਦਾ ਨੰਬਰ ਸ਼ੇਅਰ ਕਰੋਗੇ ਜੀ ਹਾਂਜੀ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦੇਣਾ ਡੀ ਪੀ ਆਰ ਉਹਦੇ ਰਹੀਂ ਮੇਰੇ ਕੋਲ ਫੋਨ ਚ ਵੀ ਹੈਗਾ ਆਈ ਵਿਲ ਸ਼ੇਅਰ ਇਟ ਇਸ ਤੋਂ ਬਾਅਦ ਮੈਂ ਸ਼ੇਅਰ ਸਰ ਦਿੱਤਾ ਕਰਨਾ ਤੇ ਬਲੈਕ ਆਊਟ ਕਰਦੇ ਲੇਕਿਨ ਲੋ ਬਾਦਰਾ ਸੀ ਪਲਾਨ ਹੈ ਨਹੀਂ ਬਿਲਕੁਲ ਪਲਾਨ ਹੈ ਅਸੀਂ ਸਾਡੀ ਪੁਲਿਸ ਦੀ ਵੀ ਪੁਲਿਸ ਵੱਲੋਂ ਵੀ ਐਨਫੋਰਸਮੈਂਟ ਕੀਤੀ ਜਾ ਰਹੀ ਹੈ ਸਾਡੀ 40 ਪੀਸੀਆਰ ਬਹਿਨਾ ਔਰ ਲਗਭਗ 12 ਤੋਂ 13 ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੀ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ ਐਨਫੋਰਸ ਕਰ ਰਹੀ ਸੀ ਬਲੈਕਆਊਟ ਆਪਰੇਸ਼ਨ ਕਿ ਜਿਹੜੇ ਤੁਸੀਂ ਬਲੈਕਆਊਟ ਦੀ ਡ੍ਰਿਲ ਹੈ ਉਹਨੂੰ ਤੁਸੀਂ ਬਿਲਕੁਲ ਫੋਲੋ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣਦੇ ਆ ਕਿ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਲੀਗਲ ਐਕਸ਼ਨ ਐਂਡ ਸੀਲਿੰਗ ਜਿਹੜੀਆਂ ਨੇ ਲਈਆਂ ਗਈਆਂ ਨੇ ਕੋਈ ਤੁਨਾਂ ਲਈ ਵੀ ਇਨਸਟਰਕਚਰ ਜਾਰੀ ਕੀਤੀ ਗਈ ਹੈ ਕਿ ਕੋਈ ਵੀ ਟਾਂ ਕੋਈ ਬਾਹਰੋਂ ਆਉਂਦਾ ਕੋਈ ਜਾ ਰਿਹਾ ਸੌਰੀ ਦੁਬਾਰਾ ਜੀ ਗੱਡੀਆਂ ਦਾ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦਾ ਵੀ ਉੱਤੇ ਬਲੈਕਆਊਟ ਜਿਹੜਾ ਡ੍ਰਿਲ ਹੈ ਉਹ ਲੱਗੂ ਹੁੰਦੀ ਹੈ ਗੱਡੀਆਂ ਨੂੰ ਵੀ ਹਦਾਇਤਾਂ ਦਿੱਤੀ ਜਾਂਦੀਆਂ ਕਿ ਉਹ ਆਪਣਾ ਹਾਲ ਦੀ ਗੱਡੀ ਜਦੋਂ ਤੱਕ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਆਉਂਦਾ ਦੇ ਸ਼ੁਡ ਸਵਿਚ ਆਫ ਐਂਡ ਸਾਡੇ ਜਿਹੜਾ ਸਾਈਟ ਤੇ ਲਗਾ ਕੇ ਗੱਡਿਆਂ ਨੂੰ ਉੱਥੇ ਰਹਿਣ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਉੱਥੇ ਇਹ ਸਭ ਚੀਜ਼ ਉਸੋ ਅੱਜ ਕੱਲ੍ਹ ਦੀ ਟੈਕਨੋਲੋਜੀ ਆ ਆਪਾਂ ਹਰੇਕ ਘਰ ਦੇ ਵਿੱਚ ਹਰੇਕ ਕੋਠੇ ਦੇ ਵਿੱਚ ਹਰੇਕ ਕੋਠੇ ਦੇ ਵਿੱਚ ਕੈਮਰਾ ਹੈ ਕੈਮਰਾ ਦੇ ਥੱਲੇ ਉਸ ਇੱਕ ਚੀਜ਼ ਹੋਵੇ ਅੱਜ ਕੱਲ੍ਹ ਲਾਈਟ ਸਾਥ ਬਲੈਕਆਊਟ ਦੇ ਨਾਲ ਕੋਈ ਇਨਸਟਰਕਸ਼ਨ ਨਹੀਂ ਜਿਵੇਂ ਕਿ ਜਿਹੜੀ ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ ਥਿਸ ਇਜ਼ ਅ ਵੈਰੀ ਮਿਨਿਮਮ ਲਾਈਟ ਉਹਦੇ ਨਾਲ ਬਲੈਕਆਊਟ ਦੇ ਉੱਤੇ ਇੰਨਾ ਅਸਰ ਨਹੀਂ ਪੈਂਦਾ

सू इनपुट्स मिलते हैं असि लिस्ट ऑफ ऑल द रेस्क्यू पॉइंट्स लिस्ट ऑफ ऑल बसिस साढ़े वालों लिस्ट ऑफ ऑल जिनी असेंशियल कॉमोडिटीज हैं सा अवेलेबल ने देर इज एबसोल्यूटली नथिंग टू पैनिक जे कुछ भी हालात कोई भी बंदे हैं वी आर रेडी फॉर एवरीथिंग एमरजेंसी सर्विसेज हेल्थ और फूड सप्लाईज मेडिसिन एवरीथिंग वी हैव इन आवर स्टॉक्स सो डिस्ट्रिक्ट एडमिनिस्ट्रेशन वो इंतजाम किए जाते हैं ਜਿਹੜਾ ਜਿਹੜਾ ਪੈਨਿਕ ਕ੍ਰੀਏਟ ਹੋ ਰਿਹਾ ਇਹਨਾਂ ਦਾ ਨਾ ਕੁਝ ਜਿਹੜੀਆਂ ਇਨਸੈਂਕਸ਼ਨ ਪ੍ਰੋਬਲਮਸ ਨੇ ਉਹਨੇ ਤੇ ਇਹ ਬੜੇ ਹੈਂਗ ਕਰਦੇ इवन ਜਿਹੜੇ ਵੱਡੇ ਵੱਡੇ ਮਾਲਸ ਨੇ ਜਿਹੜੇ ਜੀ ਸ਼ੂਟ ਨੇ ਜਿਹਦਾ ਪਲੇਟ ਘਟਦਾ ਹੈ ਪਰਸੋਂ ਉਹਨਾਂ ਨੇ ਵੀ ਆਪਣੇ ਰੇਟ ਇੱਕਦਮ ਹਾਈ ਕਰਦੇ ਉਹਨਾਂ ਨੇ ਕਲਮ ਕੀ ਹੈ ਜੀ ਕਾਰਨ ਦੀ ਹੋ ਰਹੀ ਹੈ ਐਸੈਂਸ਼ੀਅਲ ਕਾਮੋਡਿਟੀ ਐਕਟ ਦੇ ਅੰਡਰ ਆਰਡਰ ਪਾਸ ਕੀਤੇ ਜਾ ਚੁੱਕੇ ਹਨ ਔਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਫੂਡ ਸਪਲਾਈ ਦੇ ਇਨਸਪੈਕਟਰਸ ਅੱਜ ਵੱਖ-ਵੱਖ ਥਾਵਾਂ ਤੇ ਵੀ ਚੈੱਕ ਕਰਨਗੇ ਰੈਂਡਮਲੀ जितो भी सानु कोई भी इनपुट आता है कि किसी ने इलीगल होल्डिंग मतलब की असेंशियल कॉमोनिटीज की और एफ आई आर दर्ज की जाए नहीं जिथो भी वेरी गल जिथी भी इनफॉर्मेस कोई आती है वी एडमिनिस्ट्रेशन इज ऑन द जो फूड सप्लाई इंसपेक्ट मतलब जूड सप्लाई का अदारा हैज बिन स्पेली डिप्यूटिड कि जिते भी कोई, कोई भी न्यूज़ आती है या कोई भी खबर साढ़े को we will immediately detach sir boli ludhiana tak pouche koi drone jese filandar mein pakistan mein yaha to nahi ho kuch dekhiye we are in touch with the army authorities jo wo defense authorities jindi vi sanu koi bhi unna valon koi signal honda hai we act accordingly sadi civilians nu sare ludhiana shehar vasi nu ehi binti hai ki jadon vi black out operation di call hundi hai ya black out drills di call hundi hai to sada sahyog ਸੋ ਜਿਦਾਸ ਕੁਲਾਸੀ ਬੜਿਆ ਹੋਇਆ ਹੈ ਜਿਹੜੇ ਅਗੇ ਡਿਪਾਰਟਮੈਂਟਲ ਸਟਫ ਉਹਨਾਂ ਨੇ ਕੋਰ ਚਾਰਜ ਕਰਨਾ ਸ਼ੁਰੂ ਕਰਤਾ ਸਰ ਲੋਗਾ ਸਾਰੀ ਚ ਬਲੈਕ ਵੇਚਦੇ ਆ ਸਰ ਕੋਈ ਨਾ ਕਸੀ ਜੀ ਇਹ ਇਦਾਂ ਦਾ ਕੰਟਰੋਲ ਨੰਬਰ ਹੋ ਸਕਦਾ ਲੋਕੀ ਡਾਇਰੈਕਟ ਕੰਪਲੇਂਟ ਕਰ ਸਕਦੇ ਨੇ ਨਹੀਂ ਬਿਲਕੁਲ ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਇਦਾਂ ਦਾ ਜੋ ਓਵਰਚਾਰਜ ਕਰ ਰਿਹਾ ਹੈ ਤੁਸੀਂ ਸਾਡੇ ਧਿਆਨ ਚ ਬਿਲਕੁਲ ਲੈ ਕੇ ਜਾਓ ਵੀ ਵਿਲ ਟੇਕ ਐਕਸ਼ਨ ਅਗੇਂਸਟ ਦੀ ਸਟੋਰ ਓਨਰ ਜਾਂ ਜੋ ਵੀ ਹੈ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਤੁਸੀਂ ਇਹਨਾਂ ਤੇ ਵੀ ਕੰਪਲੇਂਟ ਲਿਖਾ ਸਕਦੇ ਹੋ ਇਸ ਸਰਵਿਸ ਨੇ ਕੋਈ ਹੋਰ ਸੀਖਾਪਰ ਲੁਧਿਆਣਾ ਟੂ ਬਟ ਆਮ ਬੀ ਸਪੈਸਿਫਿਕ ਅਬਾਊਟ ਐਸ ਸਮ ਸੋਰਟ ਆਫ ਡਬਲੀ ਆਫ ਐਨੀ देखिए वी आर जैसे मैंने पहले बताया वी आर इन टच विद द आर्मी अथॉरिटीज एंड आई एम रेगुलरली अपीलिंग ऑल द लुधियाना सिटीजन कि जो भी प्रशासन की डायरेक्शन है उन्होंने जरूर फॉलो करो उस बियॉन्ड तो कोई भी कोई असं uh, uh, इन्फॉर्मेस